ਇੱਕ ਅੱਠਵੀਂ ਪਾਸ ਬੰਦੇ ਨੇ ਭਾਖੜਾ ਡੈਮ ਕਿਵੇਂ ਬਣਾ ਦਿੱਤਾ? ਜਦ ਭਾਰਤ ਆਜ਼ਾਦ ਹੋਇਆ ਤਾਂ ਦੇਸ਼ ਹੜ੍ਹ, ਸੋਕਾ ਤੇ ਬਿਜਲੀ ਦੀ ਕਮੀ ਵਰਗੀਆਂ ਚੁਣੌਤੀਆਂ ਤੋਂ ਗੁਜ਼ਰ ਰਿਹਾ ਸੀ। ਸਤਲੁਜ ਤੇ ਇੱਕ ਜਾਇੰਟ ਡੈਮ ਸਭ ਕੁਝ ਬਦਲ ਕੇ ਰੱਖ ਸਕਦਾ ਸੀ, ਪਰ ਇੰਨਾ ਵੱਡਾ ਢਾਂਚਾ ਬਣਾਉਣ ਦੀ ਮਹਾਰਤ ਉਸ ਵੇਲੇ ਭਾਰਤ ਕੋਲ ਨਹੀਂ ਸੀ। ਇਸ ਲਈ ਨਹਿਰੂ ਸਾਹਿਬ ਤੇ ਉਹਨਾਂ ਦੀ ਟੀਮ ਨੇ ਹਾਰਵੀ ਸਲੋਕਮ ਨੂੰ ਕੰਮ ਲਈ ਚੁਣਿਆ। ਸਲੋਕਮ 8ਵੀਂ ਤੋਂ ਬਾਅਦ ਸਿਰਫ 13 ਸਾਲ ਦੀ ਉਮਰ ਤੋਂ ਹੀ ਇੱਕ ਸਟੀਲ ਮਿਲ ਵਿੱਚ ਕੰਮ ਕਰਨ ਲੱਗੇ। ਆਪਣੀ ਅਣਥੱਕ ਮਿਹਨਤ ਨਾਲ ਉਹ ਹੌਲੀ-ਹੌਲੀ ਅਮਰੀਕਾ ਦੇ ਸਭ ਤੋਂ ਵੱਡੇ ਡੈਮਸ ਦੇ ਇੰਚਾਰਜ ਬਣ ਗਏ, ਜਿਨ੍ਹਾਂ ਵਿੱਚ ਗ੍ਰੈਂਡ ਕੂਲੀ ਡੈਮ ਵੀ ਸ਼ਾਮਿਲ ਸੀ। ਪਰ ਜਦੋਂ ਭਾਰਤ ਨੇ ਉਹਨਾਂ ਨੂੰ ਭਾਖੜਾ ਡੈਮ ਬਣਾਉਣ ਲਈ ਕਿਹਾ ਤੇ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਇਹ ਬਹੁਤ ਰਿਸਕੀ ਸੀ, ਬਹੁਤ ਕੰਪਲੈਕਸ ਸੀ ਤੇ ਅਫਸਰਸ਼ਾਹੀ ਨਾਲ ਮੱਥਾ ਲਾਉਣਾ ਪੈਣਾ ਸੀ। ਉਹਨਾਂ ਨੇ ਇੰਨਾ ਸਖਤ ਕੰਟਰੈਕਟ ਤਿਆਰ ਕੀਤਾ ਕਿ ਭਾਰਤ ਪਹਿਲੀ ਵਾਰ 'ਚ ਹੀ ਰੱਦ ਕਰ ਦੇਵੇ। ਪਰ ਭਾਰਤ ਨੇ ਵਿਦਆਊਟ ਐਨੀ ਚੇਂਜਸ ਕੰਟਰੈਕਟ ਨੂੰ ਸਾਈਨ ਕਰ ਲਿਆ ਤੇ ਉਹਨਾਂ ਨੂੰ ਕੰਮ ਤੇ ਰੱਖ ਲਿਆ। 1952 ਵਿੱਚ 64 ਸਾਲਾਂ ਦੇ ਸਲੋਕਮ ਭਾਖੜਾ ਦੇ ਗੌਜ ਵਿੱਚ ਦਾਖਲ ਹੋਏ। ਕੰਟਰੈਕਟ ਕਹਿੰਦਾ ਸੀ ਕਿ ਉਹ ਸਿਰਫ 4 ਮਹੀਨੇ ਸਾਈਟ ਤੇ ਰਹਿਣਗੇ, ਪਰ ਉਹ 9 ਮਹੀਨੇ ਰਹੇ। ਉਹਨਾਂ ਨੇ ਅਫਸਰਸ਼ਾਹੀ ਦੀਆਂ ਪੇਸ਼ ਕੀਤੀਆਂ ਚੁਣੌਤੀਆਂ ਨੂੰ ਜੋਸ਼ ਨਾਲ ਪਾਰ ਕੀਤਾ, ਭਾਰੀ ਮਸ਼ੀਨਰੀ ਲਿਆਂਦੀ ਤੇ ਸਾਈਟ ਨੇੜੇ ਇੱਕ ਛੋਟਾ ਸ਼ਹਿਰ ਹੀ ਬਣਾ ਦਿੱਤਾ। ਉਹ ਮੰਨਦੇ ਸੀ ਡੈਮਸ ਕੰਕਰੀਟ ਨਹੀਂ, ਲੋਕ ਬਣਾਉਂਦੇ ਨੇ। ਉਹਨਾਂ ਦੀ ਰਹਿਨੁਮਾਈ ਹੇਠਾਂ ਉਸ ਸਮੇਂ ਦਾ ਦੁਨੀਆ ਦਾ ਸਭ ਤੋਂ ਉੱਚਾ ਸਟ੍ਰੇਟ ਗ੍ਰੈਵਿਟੀ ਡੈਮ ਉੱਠਿਆ, ਜਿਹਨੇ ਸਤਲੁਜ ਦੇ ਵਹਾਅ ਨੂੰ ਵਸ਼ 'ਚ ਕੀਤਾ, ਇੰਡਸਟਰੀਜ਼ ਨੂੰ ਰੋਸ਼ਨਾਇਆ ਤੇ ਭਾਰਤ ਦੀ ਹਰੀ ਕ੍ਰਾਂਤੀ ਲਈ ਰਾਹ ਖੋਲ੍ਹ ਦਿੱਤੇ। ਪਰ ਰੱਬ ਦੀ ਕੁਝ ਹੋਰ ਮਰਜ਼ੀ ਸੀ। ਸਲੋਕਮ 1963 ਦੇ ਵਿਸ਼ਾਲ ਉਦਘਾਟਨ ਨੂੰ ਦੇਖਣ ਲਈ ਜ਼ਿੰਦਾ ਨਾ ਰਹੇ। ਉਹ 2 ਸਾਲ ਪਹਿਲਾਂ ਹੀ ਗੁਜ਼ਰ ਗਏ ਸਨ, ਠੀਕ ਜਦੋਂ ਭਾਖੜਾ ਪਾਵਰ ਹਾਊਸ ਨੇ ਬਿਜਲੀ ਬਣਾਉਣੀ ਸ਼ੁਰੂ ਕੀਤੀ ਸੀ। ਪਰ ਉਹ ਆਪਣੇ ਪਿੱਛੇ ਡੈਮ ਤੋਂ ਵੀ ਵੱਡੀ ਚੀਜ਼ ਛੱਡ ਗਏ, ਭਾਰਤੀ ਇੰਜੀਨੀਅਰਸ ਦੀ ਪੂਰੀ ਪੀੜ੍ਹੀ, ਜਿਹੜੀ ਹੁਣ ਦੇਸ਼ ਦਾ ਭਵਿੱਖ ਬਣਾਉਣ ਤੁਰ ਪਈ ਸੀ। ਹਾਰਵੀ ਸਲੋਕਮ ਨੇ ਇੱਕ ਗੱਲ ਸਾਬਿਤ ਕੀਤੀ ਕਿ ਡਿਗਰੀ ਦਰਵਾਜ਼ੇ ਖੋਲ੍ਹ ਸਕਦੀ ਹੈ, ਪਰ ਕਰੇਜ, ਡਿਸਿਪਲਿਨ ਤੇ ਚੱਟਾਨ ਵਰਗਾ ਮਜ਼ਬੂਤ ਜਜ਼ਬਾ ਇੱਕ ਦੇਸ਼ ਬਣਾ ਸਕਦਾ ਹੈ।